ਕਾਲਜ ਦੇ ਵਿੱਚੋਂ ਪੇਪਰ ਦੇਣ ਆਏ ਨੌਜਵਾਨ ਨੂੰ ਅਗਵਾ ਕਰਕੇ ਉਸ 'ਤੇ ਜਾਨਲੇਵਾ ਹਮਲਾ ਕਰਨ ਦੇ ਮਾਮਲੇ ਦੇ ਵਿੱਚ ਥਾਣਾ ਸਿਵਲ ਲਾਈਨ ਦੀ ਪੁਲਿਸ ਦੇ ਵੱਲੋਂ ਇੱਕ ਨੂੰ ਕੀਤਾ ਗਿਆ ਗ੍ਰਿਫਤਾਰ, ਬਾਕੀ ਦੋਸ਼ੀਆਂ ਦੀ ਵੀ ਭਾਲ ਜਾਰੀ। ਥਾਣਾ ਸਿਵਲ ਲਾਈਨ ਦੇ ਵਿੱਚ ਮਾਮਲੇ ਦੀ ਜਾਂਚ ਕਰ ਰਹੇ ਜਾਂਚ ਅਧਿਕਾਰੀ ਸੁਖਦਰਸ਼ਨ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ 13 ਦਸੰਬਰ ਨੂੰ ਡੀਏਵੀ ਕਾਲਜ ਦੇ ਵਿੱਚੋਂ ਇੱਕ ਨੌਜਵਾਨ ਨੂੰ ਅਗਵਾ ਕਰਕੇ ਉਸ ਦੀ 400 ਕਿੱਲੇ ਵਿੱਚ ਲਿਜਾ ਕੇ ਕੁਝ ਲੋਕਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਉਸ 'ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ ਵੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਸੀ ਅਤੇ ਬਾਅਦ ਦੇ ਵਿੱਚ ਉਸ 'ਤੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਇੱਕ ਦੋਸ਼ੀ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਸ ਦੇ ਬਾਕੀ ਸਾਥੀਆਂ ਦੀ ਵੀ ਭਾਲ ਕੀਤੀ ਜਾ ਰਹੀ ਹੈ ਅਤੇ ਇਹਨਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਦੱਸਣਾ ਬਣਦਾ ਹੈ ਕਿ 13 ਦਸੰਬਰ ਦੀ ਇਹ ਘਟਨਾ ਹੈ, ਜਿਸ ਦੇ ਵਿੱਚ ਕਿ ਮੱਲਣ ਪਿੰਡ ਦਾ ਇਹ ਲੜਕਾ ਡੀਏਵੀ ਕਾਲਜ ਦੇ ਵਿੱਚ ਪੇਪਰ ਦੇਣ ਆਇਆ ਸੀ ਤਾਂ ਉਸ ਨੂੰ ਕਾਲਜ ਦੇ ਬਾਹਰੋਂ ਅਗਵਾ ਕਰ ਲਿਆ ਗਿਆ ਅਤੇ 400 ਕਿੱਲਾ ਏਰੀਏ ਦੇ ਵਿੱਚ ਲਿਜਾ ਕੇ ਉਸ ਕੀ ਕੁੱਟਮਾਰ ਕੀਤੀ ਗਈ ਸੀ। ਪੂਰਾ ਮਾਮਲਾ ਸੁਣਵਾਉਂਦੇ ਹਾਂ ਜਾਂਚ ਅਧਿਕਾਰੀ ਤੋਂ।
ਮੇਰਾ ਨਾਮ ਐਸਏ ਸੁਖਦਰਸ਼ਨ ਸ਼ਰਮਾ, ਥਾਣਾ ਸਿਵਲ ਲਾਈਨ ਬਠਿੰਡਾ। 13/12/2024 ਨੂੰ ਖੁਸ਼ਪ੍ਰੀਤ ਏਲੀਅਸ ਪ੍ਰਿੰਸ ਵਗੈਰਾ ਨੇ ਇੱਕ ਮਨਪ੍ਰੀਤ ਨਾਂ ਦੇ ਲੜਕੇ ਨੂੰ ਡੀਏਵੀ ਕਾਲਜ ਕੋਲੋਂ ਅਗਵਾ ਕਰਕੇ 400 ਕਿੱਲੇ ਜਾ ਕੇ ਉਹਦੀ ਕੁੱਟਮਾਰ ਕੀਤੀ ਸੀ, ਜਿਸ ਦੇ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ 176 ਦਰਜ ਥਾਣਾ ਕੀਤਾ ਗਿਆ। ਕੱਲ੍ਹ ਮਿਤੀ 14/12/2024 ਨੂੰ ਖੁਸ਼ਪ੍ਰੀਤ ਏਲੀਅਸ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ ਗਿਆ।
ਟੋਟਲ ਕਿੰਨੇ ਦੋਸ਼ੀ ਇਹਦੇ 'ਚ?
ਇਹ 'ਚ ਪੰਜ ਦੋਸ਼ੀ ਬਾਈ ਨੇਮ ਹੈ ਜੀ, ਬਾਕੀ 8-10 ਨਾਮਲੂਮ ਵਿਅਕਤੀ ਹੈ ਜੀ।
ਕਿੱਥੋਂ ਕਿੱਥੋਂ ਦੇ ਇਹ ਝਗੜਾ ਹੋਇਆ ਕਿੱਥੇ ਜੀ?
ਇਹ ਇੱਥੋਂ ਅਗਵਾ ਕਰਕੇ ਲੈ ਕੇ ਡੀਏਵੀ ਕਾਲਜ ਕੋਲੋਂ ਕੁੱਟਮਾਰ 400 ਕਿੱਲੇ ਤੇ ਜਾ ਕੀਤੀ ਹੈ ਜੀ।
ਪੂਰਾ ਮਾਮਲਾ ਕੋਈ ਦੱਸ ਪਤਾ ਲੱਗਿਆ ਜੀ?
ਪੂਰਾ ਮਾਮਲਾ ਇਹਦੇ ਵਿੱਚ ਕੋਈ ਪਹਿਲਾਂ ਡੀਏਵੀ ਕਾਲਜ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ, ਅਰਸ਼ਪ੍ਰੀਤ ਹੈ ਕੋਈ, ਉਹਦੇ ਸੰਬੰਧ ਦੇ ਵਿੱਚ ਅਰਸ਼ੀ ਹੈ, ਸ਼ੇਖੂ ਪਿੰਡ ਦਾ ਪ੍ਰਧਾਨਗੀ ਦਾ ਰੌਲਾ ਜੀ।
ਕੋਈ ਪ੍ਰਧਾਨਗੀ ਦੇ ਰੌਲੇ ਨੂੰ ਲੈ ਕੇ। ਠੀਕ ਹੈ ਜੀ।
ਉਹ ਹੁਣ ਜ਼ਮਾਨਤ 'ਤੇ ਆਇਆ ਸੀਗਾ, ਉਹਨਾਂ ਨੇ ਜ਼ਮਾਨਤ 'ਤੇ ਆ ਕੇ ਬਾਹਰ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਹੁਣ ਇਹਨੂੰ ਖੁਸ਼ਪ੍ਰੀਤ ਦਾ ਜਿਹੜਾ ਹੈਗਾ ਮੁੰਡਾ ਪ੍ਰਿੰਸ ਹੈ, ਇਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ, ਮਾਨਯੋਗ ਅਦਾਲਤ 'ਚ ਅੱਜ ਪੇਸ਼ ਕੀਤਾ ਜੀ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।